ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਮੇਜਰ ਸਿੰਘ ਸੀੜੇ। ਅੱਜ ਅਸੀਂ ਖੇੜੀ ਨਿਗਾਹੀਆ ਦੇ ਬੁਰਜ ਕਿੱਲੇ ਉੱਤੇ ਪਹੁੰਚ ਚੁੱਕੇ ਹਾਂ, ਕਿੱਥੇ ਦੇ ਸਰਪ੍ਰਸਤ ਮਹੰਤ ਬਾਬਾ ਪ੍ਰਗਟ ਦਾਸ ਜੀ ਨੇ। ਇੱਥੇ ਖੇੜੀ ਨਿਗਾਹੀਆ ਦੇ ਫੌਜੀ ਗੁਰਜੀਤ ਸਿੰਘ ਨੂੰ ਤਕਰੀਬਨ 12 ਅਕਤੂਬਰ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਪਰ ਕਾਨੂੰਨ ਬਣਾਉਣ ਦੇ ਸੰਬੰਧ ਨੂੰ ਲੈ ਕੇ ਸਮਾਣਾ ਦੇ ਟਾਵਰ ਤੇ ਬੈਠੇ ਨੇ। ਅਸੀਂ ਉਹਦੇ ਸੰਬੰਧ ਵਿੱਚ ਕਰਦੇ ਹਾਂ ਮਹੰਤ ਬਾਬਾ ਜੀ ਨਾਲ ਗੱਲਬਾਤ, ਕੀ ਨੇ ਇਹਨਾਂ ਦੇ ਵਿਚਾਰ। ਤੁਸੀਂ ਦੇਖਦੇ ਰਹੋ Anmol heere Punjab de ਚੈਨਲ। ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ ਸਾਡੀ ਟੀਮ Anmol heere Punjab ਦੀ ਸਪੈਸ਼ਲ ਪਹੁੰਚੀ ਹੈ ਤੁਹਾਡੇ ਸਥਾਨ ਤੇ। ਤੇ ਜੋ ਖੇੜੀ ਨਿਗਾਹੀਆ ਦੇ ਗੁਰਜੀਤ ਸਿੰਘ ਫੌਜੀ ਨੇ ਖਾਲਸਾ, ਉਹ ਪਿਛਲੇ 12 ਅਕਤੂਬਰ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਰੋਕਣ ਵਾਸਤੇ ਜਿਹੜਾ ਕਾਨੂੰਨ ਹੈ ਵੀ ਸਖਤ ਬਣਾਇਆ ਜਾਵੇ, ਉਹਦੇ ਸੰਬੰਧ ਦੇ ਵਿੱਚ ਪਿਛਲੇ 12 ਅਕਤੂਬਰ ਦੇ ਉਹ ਬਹੁਤ ਜ਼ਿਆਦਾ ਸਰਦੀ ਦੇ ਵਿੱਚ ਉੱਪਰ ਬੈਠੇ ਨੇ। ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਆਪ ਜੀ ਦੀ ਟੀਮ ਦਾ, Anmol heere channel ਦਾ ਬਹੁਤ ਬਹੁਤ ਧੰਨਵਾਦ। ਬਾਕੀ ਜੋ ਤੁਸੀਂ ਪੁੱਛਿਆ, ਸਰਦਾਰ ਗੁਰਜੀਤ ਸਿੰਘ ਜੀ ਫੌਜੀ ਸਾਹਿਬ ਸਾਡੇ ਪਿੰਡ ਖੇੜੀ ਨਿਗਾਹੀਆਂ ਦੀ ਨੇ, ਤੇ ਉਹ 70 ਦਿਨਾਂ ਤੋਂ ਉੱਤੇ ਹੋ ਗਿਆ ਉਹਨਾਂ ਨੂੰ ਸਮਾਣਾ ਟਾਵਰ ਤੇ, BSNL ਦਾ ਟਾਵਰ ਹੈ, ਉਹ ਤੇ ਬੈਠੇ ਨੇ। 400 ਤੋਂ ਉੱਤੇ ਹੈ ਉਹ ਉੱਚਾ ਟਾਵਰ, ਤੇ ਉਹ ਲੈ ਕੇ ਬੈਠੇ ਨੇ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਹੁਤ ਜ਼ਿਆਦਾ ਬੇਅਦਬੀ ਹੋ ਰਹੀ ਹੈ ਅਤੇ ਪਿੱਛੇ ਬਹੁਤ ਹੋਈਆਂ ਨੇ, ਤੇ ਇਸ ਕਰਕੇ ਉਹ ਟਾਵਰ ਤੇ ਬੈਠੇ ਨੇ ਕਿ ਸਰਕਾਰ ਹੈ ਜਿਹੜੀ ਉਹ ਕੋਈ ਇਹੋ ਜਿਹਾ ਵਧੀਆ ਸਖਤ ਕਾਨੂੰਨ ਬਣਾ ਦੇ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵੇਲੇ ਉਹਨੂੰ ਕਈ ਵਾਰੀ ਸੋਚਣਾ ਪਵੇ ਕਿ ਜੇ ਮੈਂ ਬੇਅਦਬੀ ਕਰੂੰਗਾ ਤਾਂ ਮੈਨੂੰ ਇਸ ਦੀ ਜਿਹੜੀ ਸਜ਼ਾ ਕੀ ਮਿਲੂਗੀ।
ਤੁਸੀਂ ਬਾਬਾ ਜੀ ਉਹਨੂੰ ਕਿਹੋ ਜਿਹਾ ਸਹਿਯੋਗ ਦੇਣਾ ਹੋ? ਤੁਸੀਂ ਕਿੰਨੇ ਵਾਰੀ ਪਹੁੰਚ ਚੁੱਕੇ ਹੋ, ਕਿੱਥੇ ਉਹ ਮੋਰਚਾ ਲਾਈ ਬੈਠੇ ਨੇ?
ਦੇਖੋ, ਮੈਂ ਤੀਜੇ ਦਿਨ ਉੱਥੇ ਚਲਾ ਗਿਆ ਸੀਗਾ, ਤੇ ਜਦੋਂ ਟਾਵਰ ਤੇ ਸਰਦਾਰ ਗੁਰਜੀਤ ਸਿੰਘ ਜੀ ਫੌਜੀ ਸਾਹਿਬ ਬੈਠੇ ਨੇ ਤੇ ਉਸ ਵੇਲੇ ਤੋਂ ਹੀ ਮੈਂ ਉੱਥੇ ਤਕਰੀਬਨ ਜਾਂਦਾ, ਤੇ ਆ ਹੁਣ ਥੋੜ੍ਹੇ ਦਿਨ ਹੋ ਗਏ ਮੈਥੋਂ ਜਾਇਆ ਨਹੀਂ ਗਿਆ, ਤੇ ਬਾਕੀ ਮੈਂ ਹੁਣ ਵੀ ਉੱਥੇ ਜਾ ਕੇ ਆਊਂਗਾ, ਗੇੜਾ ਮਾਰ ਕੇ ਆਊਂਗਾ। ਬਾਕੀ ਇੰਨਾ ਕੁ ਵੀ ਮੈਨੂੰ ਨਾ ਸਰੀਰ ਦਾ ਅਪਾਹਜ ਹੋਣ ਕਰਕੇ ਕੋਈ ਇਕੱਠ 'ਚ ਪ੍ਰੋਬਲਮ ਆਉਂਦੀਆਂ ਨੇ, ਤਾਂ ਕਰਕੇ ਮੈਨੂੰ ਜਦੋਂ ਵੀ ਟਾਈਮ ਲੱਗਦਾ ਜਾਂ ਮੈਂ ਆਪਣਾ ਟਾਈਮ ਦੇਖ ਲੈਂਦਾ ਸਰੀਰਕ ਤੌਰ 'ਤੇ, ਤਾਂ ਮੈਂ ਉੱਥੇ ਜ਼ਰੂਰ ਜਾ ਕੇ ਵੀ ਆਇਆ ਅਤੇ ਹੁਣ ਵੀ ਮੈਂ ਦੁਬਾਰਾ ਵੀ ਗੇੜਾ ਮਾਰ ਕੇ ਆਊਂਗਾ।
ਜਿਹੜੇ ਗੁਰਜੀਤ ਸਿੰਘ ਖਾਲਸਾ ਜੀ ਉੱਪਰ ਬੈਠੇ ਨੇ, ਇੰਨੀਆਂ ਸਰਦੀਆਂ ਦੇਖੋ, ਮੀਂਹ ਪੈ ਰਿਹਾ, ਅੱਜ ਬਾਰਿਸ਼ ਹੋ ਰਹੀ ਹੈ, ਆਪਾਂ ਖੁਦ ਦੇਖ ਰਹੇ ਹਾਂ, ਤੇ ਬਾਕੀ ਇੰਨੀ ਸਰਦੀ ਵੀ ਅੱਗੇ ਆਉਣ ਵਾਲੀ ਹੈ ਤੇ ਪਿੱਛੇ ਵੀ ਬਹੁਤ ਸਾਰੀ ਧੁੰਦ ਵੀ ਪਈ ਹੈ, ਜਾਂ ਕੋਈ ਆਪਣੇ ਨਿੱਜੀ ਕੰਮ ਖਾਤਰ ਤਾਂ ਉੱਪਰ ਬੈਠੇ ਨਹੀਂ ਉਹ, ਪਰ ਅਸੀਂ ਵੀ ਕਵਰੇਜ ਕਰਕੇ ਆਏ ਬਾਬਾ ਜੀ ਉੱਥੇ, ਕਿਹੋ ਜਿਹਾ ਉਹਨੂੰ ਸਹਿਯੋਗ ਮਿਲਣਾ ਚਾਹੀਦਾ ਸੀ, ਇਹੋ ਜਿਹਾ ਸਹਿਯੋਗ ਨਹੀਂ ਮਿਲ ਰਿਹਾ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਜਿਹੜੀ ਹੈਗੀ ਹੈ, ਜਿਵੇਂ ਕਿ ਹੁਣ ਠੰਡ ਵੀ ਪੈ ਰਹੀ ਹੈ, ਧੁੰਦ ਵੀ ਪੈ ਰਹੀ ਹੈ ਤੇ ਅੱਜ ਮੀਂਹ ਵੀ ਪੈ ਰਿਹਾ, ਕਣੀਆਂ ਪੈ ਰਹੀਆਂ ਨੇ, ਇਹ ਤਾਂ ਬਹੁਤ ਵੱਡੀ ਪ੍ਰੋਬਲਮ ਹੈ।
ਇਸ ਤੋਂ ਇਲਾਵਾ ਵੀ ਜੇ ਕੋਈ ਇੰਨੇ ਉੱਚੇ ਥਾਂ 'ਤੇ ਜਾਂ ਧਰਤੀ 'ਤੇ ਵੀ ਕਿਸੇ ਨੇ ਚੌਂਕੜਾ ਮਾਰ ਕੇ ਬਹਿਣਾ ਹੋਵੇ ਤਾਂ ਬੜੀ ਮੁਸ਼ਕਲ ਦੀ ਗੱਲ ਹੈ, ਬਹਿਣਾ ਬਹੁਤ ਔਖਾ ਹੈ, ਕਠਿਨ ਕੰਮ ਹੈ ਕਿ ਉਸ ਦੀ ਜਿਹੜੀ ਕਮਾਈ ਹੈ ਉਸ ਨੂੰ ਮੈਂ ਨਮਸਕਾਰ ਕਰਦਾ।
ਤੁਸੀਂ ਬਾਬਾ ਜੀ ਗੁਰਜੀਤ ਫੌਜੀ ਨਾਲ ਜਿਹੜੇ ਇਨਸਾਫ ਖਾਤਰ ਮੋਰਚਾ ਲਾਈ ਬੈਠੇ ਨੇ, ਤੁਸੀਂ ਗੱਲਬਾਤ ਕੀਤੀ ਹੈ ਤੇ ਕੀ ਵਿਚਾਰ ਨੇ ਉਹਨਾਂ ਦੇ ਹੁਣ?
ਮੈਂ ਫੌਜੀ ਸਾਹਿਬ ਨਾਲ ਗੱਲ ਕਰਦਾ ਰਹਿੰਦਾ, ਕਈ ਵਾਰੀ ਮੈਨੂੰ ਵੀਡੀਓ ਕਾਲ ਵੀ ਉਹਨਾਂ ਨਾਲ ਹੁੰਦੀ ਹੈ ਜਾਂ ਵੈਸੇ ਵੀ ਮੇਰੇ ਲਵੇ ਮੈਸੇਜ ਵੀ ਮੈਂ ਕਰਦਾ ਵੀ ਉਹਨਾਂ ਨੂੰ ਮੇਰੇ ਲਵੇ ਆਉਂਦਾ ਵੀ ਹੈ। ਬਾਕੀ ਉਹਨਾਂ ਦਾ ਜਿਹੜਾ ਵਿਚਾਰ ਹੈ ਬਹੁਤ ਵਧੀਆ, ਉਹਨਾਂ ਨੇ ਇੱਕ ਉਪਰਾਲਾ ਕੀਤਾ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਜੀ ਅਤੇ ਹੋਰ ਵੀ ਜਿਹੜੇ ਗ੍ਰੰਥ ਨੇ, ਜਿਵੇਂ ਕਿ ਕੁਰਾਨ ਹੈ ਜਾਂ ਗੀਤਾ ਹੈ ਜਾਂ ਬਾਈਬਲ ਹੈ, ਕਿਸੇ ਵੀ ਕੋਈ ਵੀ ਗ੍ਰੰਥ ਹੈ, ਚਾਹੇ ਕੋਈ ਪੋਥੀ ਹੈ, ਪੋਥੀ ਪਰਮੇਸ਼ਰ ਕਾ ਥਾਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੱਸਦੀ ਹੈ ਕਿ ਜਿਹੜਾ ਪੋਥੀ ਹੈ, ਗ੍ਰੰਥ ਹੈ ਕੋਈ ਵੀ, ਉਹਦੇ ਵਿੱਚ ਖੁਦ ਰੱਬ ਬੈਠਾ ਹੁੰਦਾ, ਉਹ ਰੱਬ ਦਾ ਸਥਾਨ ਹੈ ਉਹ। ਅਤੇ ਉਹਦੇ ਬਾਰੇ 'ਚ ਸਰਕਾਰ ਤੋਂ ਮੰਗ ਮੰਨੀ ਜਾ ਰਹੀ ਹੈ, ਮੰਗੀ ਜਾਂਦੀ ਹੈ ਕਿ ਤੁਸੀਂ ਸਾਡੀ ਜਿਹੜੀ ਮੰਗ ਹੈ ਉਹਨੂੰ ਪੂਰੀ ਕਰੋ। ਮੈਂ ਵੀ ਉਹ ਮੰਗ ਲਈ ਕਈ ਵਾਰੀ ਗੁਰਜੀਤ ਸਿੰਘ ਦੇ ਹੱਕ 'ਚ ਗਿਆ, ਧਰਨੇ 'ਚ ਗਿਆ ਅਤੇ ਉੱਥੇ ਜਿਹੜੀਆਂ ਸੇਵਾਵਾਂ ਨੇ ਉਹ ਵੀ ਆਪਾਂ ਦਿੰਦੇ ਹਾਂ ਅਤੇ ਕਰਦੇ ਹਾਂ।
ਬਾਬਾ ਜੀ, ਆਉਣ ਵਾਲੇ ਸਮੇਂ 'ਚ ਜੋ ਮੋਰਚਾ ਲਾਈ ਬੈਠੇ ਨੇ ਗੁਰਜੀਤ ਸਿੰਘ, ਉਹਨਾਂ ਦਾ ਜਿਹੜਾ ਪ੍ਰੋਗਰਾਮ ਹੈ ਕੀ ਉਲੀਕਿਆ ਜਾਣਾ, ਕੀ ਪ੍ਰੋਗਰਾਮ ਅੱਗੇ ਦਾ?
ਹੁਣ ਜਿਹੜਾ ਅੱਗੇ 11 ਤਰੀਕ ਆ ਰਹੀ ਹੈ, ਮਤਲਬ ਇਹ ਵੀਡੀਓ ਆਈ ਸੀ ਉਹਨਾਂ ਦੀ ਕਿ ਅਸੀਂ 11 ਤਰੀਕ ਨੂੰ ਕਾਫੀ ਵੱਡਾ ਇਕੱਠ ਰੱਖ ਰਹੇ ਹਾਂ। ਤਾਂ ਮੈਂ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਜਿੱਥੇ ਤੱਕ ਵੀ ਮੇਰੀ ਆਵਾਜ਼ ਜਾਂਦੀ ਹੈ, ਕੋਈ ਵੀ ਵੀਡੀਓ ਦੇਖਦਾ ਜਾਂ ਸੁਣਦਾ, ਤਾਂ 11 ਤਰੀਕ ਨੂੰ ਸਮਾਣੇ ਟਾਵਰ 'ਤੇ ਪਹੁੰਚ ਕੇ ਆਪੋ ਆਪਣਾ ਯੋਗਦਾਨ ਵੱਧ ਚੜ੍ਹ ਕੇ ਪਾਉਣ, ਤਾਂ ਕਿ ਇਕੱਠ ਨੂੰ ਦੇਖ ਕੇ ਸਰਕਾਰ ਨੂੰ ਕੁਝ ਪਤਾ ਲੱਗੇ ਕਿ ਗੁਰੂ ਗ੍ਰੰਥ ਸਾਹਿਬ ਦੇ ਹੱਕ ਦੇ ਵਿੱਚ ਜਾਂ ਗੁਰਜੀਤ ਸਿੰਘ ਨੇ ਜੋ ਵੀ ਮੋਰਚਾ ਲਾਇਆ ਉਹਦੇ ਹੱਕ ਦੇ ਵਿੱਚ ਬਹੁਤ ਪਬਲਿਕ ਹੈ, ਬਹੁਤ ਸੰਗਤ ਹੈ ਅਤੇ ਵੱਧ ਚੜ੍ਹ ਕੇ ਸੰਗਤ ਨੂੰ ਜਾਣਾ ਚਾਹੀਦਾ ਤਾਂ ਕਿ ਸਾਡਾ ਜਿਹੜਾ ਗ੍ਰੰਥਾਂ ਦਾ ਜਾਂ ਪੋਥੀਆਂ ਦਾ ਕੋਈ ਕਾਨੂੰਨ ਹੈ ਉਹ ਸਖਤ ਬਣ ਸਕੇ, ਕੋਈ ਬੇਅਦਬੀ ਨਾ ਕਰ ਸਕੇ।
ਬਾਬਾ ਜੀ, ਸਾਨੂੰ ਜਾਣਕਾਰੀ ਦੇਣ ਵਾਸਤੇ, ਗੱਲਬਾਤ ਕਰਨ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਇਹ ਸੀ ਮਹੰਤ ਬਾਬਾ ਪ੍ਰਗਟ ਦਾਸ, ਜਿਨ੍ਹਾਂ ਨੇ ਸਾਨੂੰ ਵਿਸਤਾਰ ਦੇ ਵਿੱਚ ਜਾਣਕਾਰੀ ਦਿੱਤੀ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਹ ਜਾਣਕਾਰੀ ਨੂੰ ਅੱਗੇ ਪਹੁੰਚਾਓ। ਤੁਸੀਂ ਦੇਖਦੇ ਰਹੋ Anmol heere Punjab de ਚੈਨਲ। ਮੈਂ ਮੇਜਰ ਸਿੰਘ ਸੀੜੇ।